ਰੰਧਾਵਾ ਸਾਹਿਬ, ਅੱਜ ਯੋਗਾ ਇੰਟਰਨੈਸ਼ਨਲ ਡੇ ਆ ਤੇ ਕੋਰਟ ਕੰਪਲੈਕਸ ਵਿੱਚ ਵੀ ਇਹ ਯੋਗਾ ਡੇ ਮਨਾਇਆ ਗਿਆ। ਇਹ ਕਿਹਦੇ ਕਹਿਣੇ ਤੇ ਮਨਾਇਆ ਗਿਆ, ਇਹਦੇ ਬਾਰੇ ਦੱਸਿਓ।
ਅੱਜ ਮਾਨਯੋਗ ਸੈਸ਼ਨ ਜੱਜ ਸਾਹਿਬ ਡਿਸਟ੍ਰਿਕਟ ਪਟਿਆਲਾ ਦੇ ਹੁਕਮਾਂ ਅਨੁਸਾਰ ਡਿਸਟ੍ਰਿਕਟ ਲੀਗਲ ਅਥਾਰਟੀ ਜਿਹੜੀ ਆ, ਉਹਦੇ ਵੱਲੋਂ ਕੈਂਪ ਆਰਗੇਨਾਈਜ਼ ਕੀਤਾ ਗਿਆ ਸੀ ਇੱਕ ਯੋਗਾ ਡੇ ਦੇ ਉੱਤੇ ਕੋਰਟ ਕੰਪਲੈਕਸ ਸਮਾਣਾ ਦੇ ਵਿੱਚ, ਜਿਹਦੇ ਵਿੱਚ ਸਾਡੇ ਜੱਜ ਸਾਹਿਬ ਏਕਤਾ ਸਿੰਧਾ ਜੀ ਅਤੇ ਹੋਰ ਸਾਰੇ ਵਕੀਲ ਸਾਹਿਬਾਨ ਨੇ ਯੋਗਾ ਕੈਂਪ ਜਿਹੜਾ ਉਹ ਅਟੈਂਡ ਕੀਤਾ ਹੈ ਅਤੇ ਰਜਿੰਦਰ ਕੁਮਾਰ ਜੀ ਜਿਹੜੇ ਲਾ ਜਿਹੜੇ ਇੰਸਟਰਕਟਰ ਨੇ, ਉਹਨਾਂ ਨੇ ਯੋਗਾ ਸਿਖਾਇਆ ਹੈ ਅਤੇ ਅਸੀਂ ਇਸ ਲਈ ਅਸੀਂ ਸਾਰੇ ਉਹਨਾਂ ਦਾ ਧੰਨਵਾਦੀ ਹਾਂ ਜਿਹੜੇ ਅੱਜ ਇੱਥੇ ਪਹੁੰਚੇ, ਵਕੀਲ ਸਾਹਿਬਾਨ, ਜੱਜ ਸਾਹਿਬਾਨ ਅਤੇ ਲਾ ਜਿਹੜੇ ਇੰਸਟਰਕਟਰ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਯੋਗਾ ਨਾਲ ਬਿਮਾਰੀਆਂ ਦੂਰ ਹੁੰਦੀਆਂ ਨੇ, ਸਭ ਨੂੰ ਪਤਾ ਹੀ ਹੈ, ਅਤੇ ਅਸੀਂ ਹਰ ਇੱਕ ਨੂੰ ਅਪੀਲ ਕਰਦੇ ਹਾਂ ਕਿ ਉਹ ਯੋਗਾ ਵੱਧ ਤੋਂ ਵੱਧ ਆਪਣੀ ਜ਼ਿੰਦਗੀ ਯੋਗ ਨੂੰ ਅਪਣਾਉਣ ਤਾਂ ਜੋ ਹਰ ਤਰ੍ਹਾਂ ਦੀ ਬਿਮਾਰੀ ਤੋਂ ਦੂਰ ਰਿਹਾ ਜਾ ਸਕੇ।
ਅੱਜ ਇੰਟਰਨੈਸ਼ਨਲ ਯੋਗਾ ਡੇ ਆ, ਤੁਸੀਂ ਕੋਰਟ ਕੰਪਲੈਕਸ ਵਿੱਚ ਯੋਗਾ ਕਰਾਉਣ ਲਈ ਆਏ ਹੋ। ਯੋਗਾ ਦੇ ਕੀ ਕੀ ਫਾਇਦੇ ਹਨ, ਇਹਦੇ ਬਾਰੇ ਵਿਸਤਾਰ 'ਚ ਜਾਣਕਾਰੀ ਦਿਓ।
ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ ਸ- ਜਾਣਕਾਰੀ ਲੈਣ ਲਈ। ਤੇ ਮੈਂ ਤਾਂ ਇੱਕ ਗੱਲ ਕਹਾਂਗਾ ਵੀ ਜਿਹੜਾ ਬੰਦਾ ਯੋਗ ਕਰਦਾ ਹੈ, ਕਦੇ ਬਿਮਾਰ ਨਹੀਂ ਹੋਊਗਾ। ਦੋ ਦੋ ਫਾਇਦੇ ਨੇ ਉਹਦੇ। ਉਹ ਤੜਫੂਗਾ ਨਹੀਂ, ਇੱਕ ਪੈਸਿਆਂ ਦੀ ਬੱਚਤ ਹੋਊ ਉਹਦੀ, ਬਿਮਾਰੀ ਇੱਕ ਲੱਗੂਗੀ, ਦਵਾਈਆਂ ਖਾਊਗਾ ਤੇ ਆਪਣਾ ਕੰਮ ਵੀ ਖਰਾਬ ਕਰੂਗਾ। ਉਹਦਾ ਪੈਸਿਆਂ ਦਾ ਵੀ ਨੁਕਸਾਨ ਹੋਊਗਾ ਤੇ ਸਰੀਰ ਦਾ ਵੀ ਨੁਕਸਾਨ ਹੋਊਗਾ ਉਹਦਾ। ਜੇ ਬੰਦਾ ਯੋਗ ਕਰਦਾ ਹੈ, ਤਾਂ ਕਦੇ ਕੋਈ ਬਿਮਾਰੀ ਨਹੀਂ ਹੋਊਗੀ। ਉਹਦੀ ਐਕਸਟਰਾ ਇਨਕਮ ਦਾ ਸਾਧਨ ਬਣ ਗਿਆ ਕਿ ਉਹਦੇ ਉਹਨੂੰ ਜਦੋਂ ਪੈਸੇ ਹੀ ਨਹੀਂ ਖਰਚ ਕਰਨੇ ਪਏ ਤਾਂ ਉਹਦੀ ਇਨਕਮ ਇਨਕਮ ਬਣ ਗਈ ਕਿਸਮ ਦੀ ਉਹ। ਇਸ ਕਰਕੇ ਜਿਹੜਾ ਬੰਦਾ ਯੋਗ ਕਰਦਾ ਹੈ, ਬਹੁਤ ਸਿੰਪਲ ਹੈ, ਜ਼ਿਆਦਾ ਨਹੀਂ ਕਰਨਾ, ਕੋਈ ਕਸਰਤ ਨਹੀਂ ਕਰਨੀ ਹੈ, ਜ਼ੋਰ ਲਾ ਕੇ ਨਹੀਂ ਕਰਨਾ ਹੈ, ਆਰਾਮ ਨਾਲ ਕਰਨਾ ਹੈ। ਪ੍ਰਾਣਾਯਾਮ ਕਰੋ, ਲੰਬਾ ਸਾਹ ਲਿਓ, ਲੰਬਾ ਸਾਹ ਛੱਡੋ। ਤਿੰਨ ਚਾਰ ਕਿਸਮ ਦਾ ਪ੍ਰਾਣਾਯਾਮ ਹੈ ਜਿਹੜੇ ਅਸੀਂ ਸਿਖਾਉਂਦੇ ਹਾਂ। ਸਿਖਾਉਂਦੇ ਤਾਂ ਦਸ ਪੰਦਰਾਂ ਕਿਸਮ ਦਾ ਪ੍ਰਾਣਾਯਾਮ ਹੈ, ਲੇਕਿਨ ਅਸੀਂ ਮੇਨ ਅਸੀਂ ਦੋ ਤਿੰਨ ਕਿਸਮ ਦਾ ਜ਼ਰੂਰ ਸਿਖਾਉਂਦੇ ਹਾਂ। ਭਸਤ੍ਰਿਕਾ ਪ੍ਰਾਣਾਯਾਮ, ਕਪਾਲ ਭਾਤੀ ਤੇ ਅਨੁਲੋਮ ਵਿਲੋਮ, ਬਾਹਰੀ ਪ੍ਰਾਣਾਯਾਮ, ਸ਼ੀਤਲੀ ਸ਼ੀਤਕਾਲੀ ਪ੍ਰਾਣਾਯਾਮ। ਤੇ ਇਹ ਪ੍ਰਾਣਾਯਾਮ ਸਿਖਾ ਕਰਨ ਨਾਲ ਸਾਰੇ ਸਰੀਰ ਦੀਆਂ ਬਿਮਾਰੀਆਂ ਦਾ ਨਾਸ ਹੁੰਦਾ, ਬੰਦਾ ਤੰਦਰੁਸਤ ਰਹਿੰਦਾ ਤੇ ਠੀਕ ਰਹਿੰਦਾ। ਸਵਾਮੀ ਰਾਮਦੇਵ ਜੀ ਨੇ ਇੱਕ ਐਡੀ ਕਿਰਪਾ ਕਰਤੀ ਸਾਡੇ ਤੇ ਵੀ ਇਹਨਾਂ ਨੇ ਸਾਨੂੰ ਘਰ ਘਰ ਯੋਗ ਕਰਤਾ। ਕਦੇ ਅਸੀਂ ਬਹੁਤ ਵੱਡੇ ਵੱਡੇ ਕੈਂਪ ਲਾਉਣ ਦੀ ਕੋਸ਼ਿਸ਼ ਕਰਦੇ ਤਾਂ ਸਾਡੇ ਪੰਜਾਹ ਸੱਠ ਬੰਦੇ ਸਾਡੇ ਬਹੁਤ ਮੁਸ਼ਕਿਲ ਨਾਲ ਇਕੱਠੇ ਹੁੰਦੇ ਸੀਗੇ। ਹੁਣ ਹਰ ਸ਼ਹਿਰ ਦੇ ਵਿੱਚ, ਹਰ ਛੋਟੇ ਮੋਟੇ ਕਸਬੇ ਦੇ ਵਿੱਚ ਸੌ, ਦੋ ਸੌ, ਦੋ ਸੌ ਬੰਦਾ ਇਕੱਠਾ ਹੋ ਕੇ ਯੋਗ ਕਰ ਰਿਹਾ ਹੁੰਦਾ। ਸਮਾਣੇ 'ਚ ਵੀ ਇਸ ਟਾਈਮ ਦਸ ਪੰਦਰਾਂ ਕਲਾਸਾਂ ਚੱਲ ਰਹੀਆਂ ਨੇ ਸਾਡੀਆਂ ਯੋਗ ਦੀਆਂ, ਜਿਹੜੀਆਂ ਪਤੰਜਲੀ ਯੋਗ ਨਾਲ ਵੀ ਜੁ- ਜੁੜੀਆਂ ਹੋਈਆਂ ਤੇ ਤੇ ਹੋਰ ਸੰਸਥਾਵਾਂ ਨਾਲ ਜੁੜੀਆਂ। ਕਦੇ ਕੋਈ ਸੰਸਥਾ ਕਦੇ ਯੋਗ ਨਹੀਂ ਸੀ ਕਰਾਉਂਦੀ ਅੱਜ ਤੱਕ। ਸਵਾਮੀ ਜੀ ਦੇ ਆਉਣ ਨਾਲ ਸਾਰੀਆਂ ਸੰਸਥਾਵਾਂ ਯੋਗ ਕਰਵਾਉਣ ਲੱਗ ਗਈਆਂ। ਇਸ ਸਵਾਮੀ ਦੇ ਅਸੀਂ ਬਹੁਤ ਧੰਨਵਾਦੀ ਹਾਂ, ਸਵਾਮੀ ਰਾਮਦੇਵ ਜੀ ਦੇ, ਜਿਨ੍ਹਾਂ ਨੇ ਸਾਨੂੰ ਇਹ ਯੋਗ ਦਾ ਪ੍ਰਚਾਰ ਤੇ ਪ੍ਰਸਾਰ ਘਰ ਘਰ ਪਹੁੰਚਾ ਦਿੱਤਾ।